ਡਰਾਇਵਰ ਮੁੰਡੇ ਦਾ ਹੋਇਆ ਵਿਆਹ, ਡੋਲੀ ਵਾਲੀ ਕਾਰ ਦੀ ਥਾਂ ਤੇ ਬੱਸ ਵਿੱਚ ਹੀ ਚੱਕ ਤੇ ਫੱਟੇ, ਵੀਡੀਓ ਹੋ ਗਈ ਰਾਤੋਂ ਰਾਤ ਵਾਇਰਲ। ਦੋਸਤੋ, ਜਿੱਥੇ ਕਿ ਅੱਜ ਕੱਲ੍ਹ ਵਿਆਹਾਂ ਵਿੱਚ ਡੋਲੀ ਲਈ ਵੱਖ-ਵੱਖ ਤਰ੍ਹਾਂ ਦੀਆਂ ਤੇ ਮਹਿੰਗੀਆਂ-ਮਹਿੰਗੀਆਂ ਗੱਡੀਆਂ ਬੁੱਕ ਕੀਤੀਆਂ ਜਾਂਦੀਆਂ ਨੇ, ਉੱਥੇ ਹੀ ਹੁਣ ਇੱਕ ਵੱਖਰੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੁੰਡਾ ਕੋਟ ਪੈਂਟ ਪਾ ਕੇ ਬੱਸ ਚਲਾਉਂਦਾ ਦਿਖਾਈ ਦੇ ਰਿਹਾ ਏ। ਦਰਅਸਲ ਇਹ ਮੁੰਡਾ ਇੱਕ ਬੱਸ ਡਰਾਈਵਰ ਹੈ ਅਤੇ ਆਪਣੇ ਵਿਆਹ ਵਿੱਚ ਡੋਲੀ ਵਾਲੀ ਕਾਰ ਦੀ ਥਾਂ ਜਾਂ ਬਰਾਤੀਆਂ ਲਈ ਗੱਡੀਆਂ ਦੀ ਥਾਂ ਤੇ ਬਰਾਤ ਵਿੱਚ ਬੱਸ ਹੀ ਲੈ ਗਿਆ। ਬੱਸ ਨੂੰ ਦੇਖ ਪਹਿਲਾਂ ਇਸ ਦੇ ਰਿਸ਼ਤੇਦਾਰ ਕਹਿਣ ਲੱਗੇ ਕਿ ਡੋਲੀ ਵਾਸਤੇ ਇੱਕ ਅੱਧੀ ਗੱਡੀ ਤਾਂ ਬੁੱਕ ਕਰਵਾ ਲੈਣੀ ਸੀ, ਤਾਂ ਇਹ ਮੁੰਡਾ ਕਹਿੰਦਾ ਕਿ ਜਦੋਂ ਮੇਰੇ ਕੋਲ ਆਪਣੀ ਬੱਸ ਹੈ ਤਾਂ ਮੈਂ ਬੱਸ ਹੀ ਲੈ ਕੇ ਜਾਵਾਂਗਾ, ਗੱਡੀ ਇਸ ਦੀ ਕੀ ਰੀਸ ਕਰੂ। ਬੱਸ ਫੇਰ ਕੀ ਸੀ, ਮੁੰਡਾ ਸਾਰੀ ਬਰਾਤ ਨੂੰ ਬੱਸ ਵਿੱਚ ਬਿਠਾ ਕੇ ਆਪ ਹੀ ਚਲਾ ਕੇ ਲੈ ਜਾਂਦਾ ਹੈ ਅਤੇ ਆਉਣ ਲੱਗੇ ਵੀ ਨਵੀਂ ਦੁਲਹਨ ਨੂੰ ਕਨੈਕਟਰ ਦੀ ਸੀਟ ਤੇ ਬਿਠਾ ਕੇ ਆਪ ਹੀ ਬੱਸ ਚਲਾ ਕੇ ਵਾਪਸ ਆਉਂਦਾ ਏ। ਸੋ ਜਿੱਥੇ ਅੱਜਕੱਲ ਇੱਕ ਪਾਸੇ ਫੁਕਰੀਆਂ ਅਤੇ ਦਿਖਾਵੇ ਕਰਨ ਲਈ ਬਹੁਤ ਕੁਝ ਕੀਤਾ ਜਾਂਦਾ ਹੈ, ਉੱਥੇ ਹੀ ਇਹ ਮੁੰਡਾ ਆਪਣੀ ਬਰਾਤ ਬੱਸ ਤੇ ਲੈ ਗਿਆ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।